ਵੀਰੋ, ਆਹ ਵੀਡੀਓ ਸ਼ੇਅਰ ਕਰਨ ਨਾਲ ਨਾ ਫਰੀਦਕੋਟ ਦੇ ਮਰੀਜ਼ਾਂ ਦਾ ਭਲਾ ਹੋ ਸਕਦਾ, ਕਿਉਂਕਿ ਜਿੰਨਾ ਮਰਜ਼ੀ ਮੀਂਹ ਹੋਵੇ, ਇੱਕੋ ਹੀ ਸੰਸਥਾ ਹੈਗੀ ਹੈ ਜਿਹੜੀ ਉੱਥੇ ਹਮੇਸ਼ਾ 24 ਘੰਟੇ ਹਾਜ਼ਰ ਰਹਿੰਦੀ ਹੈ। ਮੈਂ ਬੇਨਤੀ ਕਰੂੰਗਾ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਵਰ੍ਹਦੇ ਮੀਂਹ ਦੇ ਵਿੱਚ ਸਾਡੇ ਟੀਮ ਮੈਂਬਰ ਹਰ ਰੋਜ਼ ਜਾਂਦੇ ਨੇ ਫਰੀਦਕੋਟ ਮੈਡੀਕਲ ਦੇ ਵਿੱਚ, ਸਵੇਰੇ ਸ਼ਾਮ ਉੱਥੇ ਸੇਵਾ ਕਰਦੇ ਨੇ, ਪਰ ਬਹੁਤ ਸਾਰੇ ਲੋਕਾਂ ਨੂੰ ਆਸ ਖਤਮ ਹੋ ਜਾਂਦੀ ਹੈ ਕਿ ਅੱਜ ਤਾਂ ਮੀਂਹ ਪੈਂਦਾ, ਅੱਜ ਸ਼ਾਇਦ ਸੰਸਥਾ ਵਾਲੇ ਨਹੀਂ ਆਉਣਗੇ। ਸੋ ਸੰਗਤ ਜੀ, ਤੁਹਾਡੇ ਸਾਹਮਣੇ ਆ, ਇਹ ਉਹ ਨੇ ਜਿਹੜੇ ਨਿਸਵਾਰਥ ਭਾਵ ਨਾਲ ਸੇਵਾ ਕਰਦੇ ਨੇ, ਸਾਡੇ ਹੈਲਪਿੰਗ ਹੈਂਡਸ ਪੰਜਾਬ ਪਰਿਵਾਰ ਦੇ ਜਿਹੜੇ ਸਾਡੇ ਮੈਂਬਰ ਨੇ, ਸਾਡੇ ਸੇਵਾਦਾਰ ਨੇ, ਜਿਹੜੇ ਤੁਹਾਡੇ ਸਾਹਮਣੇ ਦੇਖੋ ਕਿਵੇਂ ਭੈਣ ਹੋਣਾਂ ਨੂੰ ਸਹੂਲਤ ਦੇਣ ਵਾਸਤੇ ਸਕੂਟਰੀਆਂ ਆਪ ਚੱਕ ਚੱਕ ਪਾਸੇ ਕਰਦੇ ਪਏ ਨੇ। ਕਾਹਦੇ ਲਈ ਕਰ ਰਹੇ ਨੇ? ਕਿ ਫਿਕਰ ਹੈ ਇਹਨਾਂ ਦਾ, ਕਿਉਂਕਿ ਭੈਣਾਂ ਦੇ ਬੱਚੇ ਨੇ, ਦਾਦੀਆਂ ਨਾਨੀਆਂ ਦੇ ਪੋਤੇ ਦੋਹਤੇ ਨੇ ਜਿਹੜੇ ਵਿਚਾਰੇ ਵੈਂਟੀਲੇਟਰਾਂ ਤੇ ਪਏ ਨੇ। ਠੀਕ ਆ, ਮੀਂਹ ਪੈਂਦਾ ਪਿਆ ਆ, ਮੌਸਮ ਖਰਾਬ ਆ, ਪਰ ਉਹਨੂੰ ਦਵਾਈ ਤਾਂ ਚਾਹੀਦੀ ਹੈ ਨਾ, ਇਹਨਾਂ ਨੂੰ ਮਦਦ ਦੀ ਲੋੜ ਤਾਂ ਹੈਗੀ ਆ ਨਾ। ਸੋ ਸੰਗਤ ਜੀ, ਬੇਨਤੀ ਆ, ਅੱਜ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਇਹ ਵੀਡੀਓ ਮਰੀਜ਼ਾਂ ਲਈ ਸ਼ੇਅਰ ਨਹੀਂ ਕਰਨੀ, ਅੱਜ ਇਹ ਵੀਡੀਓ ਸ਼ੇਅਰ ਕਰਨੀ ਆ ਸਾਡੇ ਇਹਨਾਂ ਛੋਟੇ ਭਰਾਵਾਂ ਦੇ ਹੌਸਲੇ ਵਾਸਤੇ ਕਿ ਵੀ ਇੰਨੇ 3 ਦਿਨ ਤੋਂ ਲਗਾਤਾਰ ਮੌਸਮ ਖਰਾਬ ਆ, ਹੜ੍ਹਾਂ ਦੇ ਹੜ੍ਹ ਆਏ ਪਏ ਨੇ, ਪਰ ਇਹਨਾਂ ਨੇ ਆਪਣਾ ਫਰਜ਼ ਉਵੇਂ ਹੀ ਨਿਭਾਇਆ ਜਿਵੇਂ ਹਰ ਰੋਜ਼ ਨਿਭਾਉਂਦੇ ਨੇ। ਇਹਨਾਂ ਨੇ ਨਹੀਂ ਵੇਖਿਆ ਕਿ ਮੀਂਹ ਪੈਂਦਾ ਪਿਆ, ਇਹਨਾਂ ਨੇ ਨਹੀਂ ਵੇਖਿਆ ਕਿ ਮੌਸਮ ਖਰਾਬ ਆ, ਇਹਨਾਂ ਨੇ ਨਹੀਂ ਵੇਖਿਆ ਕਿ ਗੋਡੇ ਗੋਡੇ ਪਾਣੀ ਖੜ੍ਹਾ। ਬਸ ਇਹਨਾਂ ਨੇ ਇੱਕੋ ਹੀ ਚੀਜ਼ ਵੇਖੀ ਕਿ ਸਾਡਾ ਫਰਜ਼ ਬਣਦਾ ਕਿ ਭੈਣਾਂ, ਮਾਵਾਂ ਸਾਡੀਆਂ, ਬੱਚਿਆਂ ਦੀਆਂ ਦਾਦੀਆਂ ਨਾਨੀਆਂ ਉਡੀਕਦੀਆਂ ਹੋਣੀਆਂ, ਜਿਨ੍ਹਾਂ ਦੇ ਪੋਤੇ ਦੋਹਤੇ ਵੈਂਟੀਲੇਟਰ ਤੇ ਪਏ ਨੇ, ਉਹ ਵਿਚਾਰੇ ਉਡੀਕਦੇ ਹੋਣਗੇ, ਹੈ ਨਾ। ਸੋ ਬਾਈ ਜੀ ਹੋਣੀ ਉੱਥੇ ਪਹੁੰਚਦੇ ਨੇ ਜੀ, ਹਰ ਰੋਜ਼ ਉੱਥੇ ਸੇਵਾ ਕਰਦੇ ਨੇ। ਵੀਰੋ, ਆਹ ਸਕਰੀਨ ਤੇ ਨੀਚੇ ਨੰਬਰ ਦਿੱਤਾ ਹੋਇਆ, ਹੈਲਪਿੰਗ ਹੈਂਡਸ ਫਰੀਦਕੋਟ ਲਿਖਿਆ ਹੋਇਆ। ਬਾਈ, ਜੇ ਤੁਹਾਡੇ ਕੋਲ ਵੀ ਕੋਈ ਮਰੀਜ਼ ਹੁੰਦਾ ਨਾ ਕਿਤੇ, ਖਾਸ ਕਰਕੇ ਛੋਟੇ ਕੋਈ ਜੰਮਦਾ ਬੱਚਾ ਹੋਵੇ, ਕਿਉਂਕਿ ਅਸੀਂ ਵੀਰੇ ਬਹੁਤ ਸਾਰੇ ਵੱਡੇ ਜਿਹੜੇ ਅਡਲਟ ਹੁੰਦੇ ਨੇ, ਬਹੁਤ ਸਾਰੇ ਕੇਸ ਅਸੀਂ ਨਹੀਂ ਵੇਖਦੇ ਹੈਗੇ। ਅਸੀਂ ਸ਼ੁਰੂ ਤੋਂ 2017 ਤੋਂ ਜਦੋਂ ਦੀ ਸੰਸਥਾ ਸ਼ੁਰੂ ਹੋਈ ਆ, ਜੰਮਦੇ ਬੱਚਿਆਂ ਦੇ ਕੇਸ ਵੇਖਦੇ ਹਾਂ ਪੂਰੇ ਪੰਜਾਬ ਦੇ ਵਿੱਚ। ਸੋ ਫਰੀਦਕੋਟ ਦੇ ਵਿੱਚ ਅਗਰ ਕੋਈ ਵੀ ਐਸੇ, ਕਿਉਂਕਿ ਬਹੁਤ ਸਾਰੇ ਲੋੜਵੰਦ ਆਉਂਦੇ ਨੇ, ਸਰਕਾਰੀ ਹਸਪਤਾਲ ਆ, ਛੋਟੇ ਛੋਟੇ ਸਰਕਾਰੀ ਹਸਪਤਾਲਾਂ ਵਾਲੇ ਰੈਫਰ ਕਰ ਦਿੰਦੇ ਨੇ, 1 ਮਿੰਟ ਲਾਉਂਦੇ ਨੇ, ਉਹ ਵਿਚਾਰੇ ਇੱਥੇ ਹੀ ਆਉਂਦੇ ਨੇ। ਤੇ ਕੋਈ ਵੀ ਤੁਹਾਨੂੰ ਲੱਗੇ ਵੀਰੇ, ਆਹ ਵੀਡੀਓ ਸੇਵ ਕਰਕੇ ਰੱਖ ਲਓ। ਫਰੀਦਕੋਟ ਦੇ ਵਿੱਚ ਕੋਈ ਜੰਮਦਾ ਬੱਚਾ, ਕੋਈ ਮਰੀਜ਼ ਹੈਗਾ ਤੁਹਾਡੇ ਕੋਲੇ, ਤੇ ਭਰਾਵਾਂ ਨੂੰ ਫੋਨ ਕਰਿਆ ਕਰੋ। ਸੇਵਾ ਜਿਹੜੀ ਹੁੰਦੀ ਆ ਸਿੱਧੀ ਪਰਿਵਾਰ ਨੂੰ ਹੁੰਦੀ ਆ। ਵੀਡੀਓ 'ਚ ਪਰਿਵਾਰ ਦਾ ਨੰਬਰ ਵੀ ਪਾਇਆ ਜਾਂਦਾ ਆ। ਤੇ ਜਿਹੜੀ ਸੇਵਾ ਹੁੰਦੀ ਆ, ਉੱਥੇ ਜਾ ਕੇ ਡੋਨਰ ਜਾਂਦੇ ਨੇ, ਹਸਪੀਟਲ ਜਾ ਕੇ ਦੇਖ ਕੇ ਆਉਂਦੇ ਨੇ ਜਾਂ ਵੀਡੀਓ ਕਾਲ ਤੇ ਗੱਲ ਕਰਦੇ ਨੇ, ਫੇਰ ਸੇਵਾ ਭੇਜਦੇ ਨੇ। ਤੇ ਨਾਲ ਨਾਲ ਇਹ ਸੇਵਾ ਜਿਹੜੀ ਹੈਗੀ ਆ ਮੈਡੀਕਲ ਸਟੋਰ ਤੇ ਜਮ੍ਹਾਂ ਹੁੰਦੀ ਹੈ ਜੀ ਇਹਨਾਂ ਵੱਲੋਂ ਕਿ ਭਾਈ ਉੱਥੇ ਤੁਸੀਂ ਦਵਾਈ ਲੈਣੀ ਆ, ਸੇਵਾ ਉੱਥੇ ਜਮ੍ਹਾਂ ਕਰਾ ਕੇ। ਤੇ ਜੇ ਕਿਸੇ ਕੋਲੇ ਮੰਨ ਲਓ ਸੇਵਾ ਵੱਧ ਵੀ ਜਾਂਦੀ ਆ, ਉਹ ਮੈਡੀਕਲ ਸਟੋਰ ਤੇ ਪਈ ਹੁੰਦੀ ਆ, ਉਹੀ ਜਿਹੜੀ ਸੇਵਾ ਹੈਗੀ ਆ ਉਹਦੀ ਦੂਜੇ ਮਰੀਜ਼ਾਂ ਦੀ ਵੀ ਦਵਾਈ ਆ ਜਾਂਦੀ ਆ। ਬਹੁਤ ਬਹੁਤ ਧੰਨਵਾਦ, ਸ਼ੇਅਰ ਜ਼ਰੂਰ ਕਰਿਓ। Thank you.